ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਚਾਰ ਜਾਨਵਰ ਲੈ ਕੇ ਆਏ ਆ। ਇੱਕ ਗੱਭਣ ਚ ਇੱਕ ਪਾਸ ਘੋੜੀ ਆ, ਦੋ ਘੋੜੀਆਂ ਮੌਕੇ ਤੇ ਖਾਲੀ ਆ ਤੇ ਇੱਕ ਬਹੁਤ ਸੋਹਣਾ ਸਟਾਲੀਅਨ ਲੈ ਕੇ ਆਏ ਆ। ਤੇ ਬਾਕੀ ਦੀ ਜਾਣਕਾਰੀ, ਕੀ ਮੁੱਲ ਕਰਦੇ ਆ, ਕੀ ਕੱਦ ਕਾਠ ਆ, ਕੀ ਬਲੱਡ ਲਾਈਨ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਲਗਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਤੇ ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਮਾਰਵਾੜੀ ਘੋੜੀ ਬਾਰੇ। ਇਹਦੀ ਪ੍ਰੋਪਰ ਉਨਾਹਠ ਇੰਚ ਹਾਈਟ ਆ ਫੱਟੀ ਵਾਲੀ, ਨਵੀਂ ਉਮਰ ਦੀ ਘੋੜੀ ਆ, ਬਾਲ ਭੌਰੀਆਂ ਦੀ ਕਲੀਅਰ ਆ, ਸ਼ੌਕੀਨ ਬਹੁਤ ਆ। ਤੁਸੀਂ ਆਪ ਹੀ ਚੈੱਕ ਕਰ ਲਓ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਧੂਣ ਦੀ ਲੰਬਾਈ ਵੀ ਚੰਗੀ ਲੱਗੀ ਆ। ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ ਤੇ ਪਿਛਲੇ ਦੋਨੇ ਪੈਰ ਚਿੱਟੇ ਆ, ਹੱਡ ਪੈਰਾਂ ਦੀ ਓਕੇ ਆ ਤੇ ਥੋੜ੍ਹੀ ਜਿਹੀ ਲਿੱਸੀ ਆ ਘੋੜੀ। ਤੇ ਇਸ ਟਾਈਮ ਮੌਕੇ ਤੇ ਹੀਟ ਤੇ ਆ। ਜੇ ਤੁਸੀਂ ਆਪਦੇ ਕਿਸੇ ਵੀ ਪਸੰਦੀਦੇ ਘੋੜੇ ਤੋਂ ਮੇਟ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਘੋੜੀ ਬੈਸਟ ਆ ਤੁਹਾਡੇ ਲਈ। ਤੇ ਨਹੀਂ ਮਾਲਕ ਵੀਰਾਂ ਕੋਲੇ ਬਹੁਤ ਸੋਹਣਾ ਗੋਲਡਨ ਰੌਕ ਦਾ ਬੱਚਾ ਹੈਗਾ, ਉਸ ਘੋੜੇ ਤੋਂ ਮੇਟ ਕਰਵਾ ਕੇ ਦੇ ਦੇਣਗੇ। ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਓਕੇ ਆ, ਸ਼ੌਕੀਨ ਬਹੁਤ ਆ, ਧੌਣ ਧੂਣ ਦੀ ਲੰਬਾਈ ਚੰਗੀ ਲੱਗੀ ਆ। ਤੇ ਸਵਾਰੀ ਵਾਲੀ ਵੀਡੀਓ ਤੁਸੀਂ ਦੇਖ ਲਈ ਮਿੱਤਰੋ, ਬਹੁਤ ਸੋਹਣਾ ਤੁਰਾ ਤੁਰਦੀ ਆ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਪਚਾਸੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਇਹ 'ਚੋਂ ਮੌਕੇ ਤੇ ਥੋੜ੍ਹਾ ਮੋਟਾ ਮਾਣ ਤਾਣ ਹੋ ਜਾਊਗਾ। ਤੇ ਰੇਟ ਮਾਲਕ ਵੀਰਾਂ ਨੇ ਪਹਿਲਾਂ ਹੀ ਬਹੁਤ ਜਾਇਜ਼ ਰੱਖਿਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕੋਈ ਬਾਹਲਾ ਟਾਈਮ ਪਾਸ ਵਾਲਾ ਫੋਨ ਨਾ ਲਾਇਓ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਲਾਲ ਗਰੜੀ ਘੋੜੀ ਲੈ ਕੇ ਆਏ ਆ। ਇਹਦੀ ਪ੍ਰੋਪਰ ਸੱਠ ਇੰਚ ਹਾਈਟ ਆ, ਪੰਜ ਤੋਂ ਛੇ ਸਾਲ ਉਮਰ ਆ, ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਇਹ ਵੀ ਓਕੇ ਆ। ਤੇ ਇਸ ਟਾਈਮ ਮੌਕੇ ਤੇ ਇਹ ਵੀ ਖਾਲੀ ਆ, ਅੰਦਰ ਦੀ ਸਾਫ਼ ਆ। ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਤੇ ਸਵਾਰੀ ਦੀ ਘੋੜੀ ਇਹ ਵੀ ਕਲੀਅਰ ਆ, ਇਹਦੀ ਵੀ ਆਪਾਂ ਅੱਗੇ ਸਵਾਰੀ ਵਾਲੀ ਵੀਡੀਓ ਲਾਈ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਤੋਰਾ ਤੁਰਦੀ ਆ ਤੇ ਨੱਚਦੀ ਬਹੁਤ ਸੋਹਣਾ ਘੋੜੀ। ਜਿਹੜੇ ਬੰਦੇ ਸ਼ੌਕੀਨ ਆ ਨਚਾਉਣ ਦੇ ਜਾਂ ਅਰੇਬੀਆ ਚਾਲ ਦੇ, ਉਹਨਾਂ ਲਈ ਬਹੁਤ ਸੋਹਣਾ ਮੌਕਾ ਗਾ। ਤੇ ਮੁੱਲ ਮਾਲਕ ਵੀਰ ਇਹਦਾ ਹੀ ਬਹੁਤ ਜਾਇਜ਼ ਕਰਦੇ ਆ, ਨੱਬੇ ਹਜ਼ਾਰ ਰੁਪਈਆ। ਬਾਕੀ ਮੌਕੇ ਦੇ ਇਹਦੇ 'ਚੋਂ ਵੀ ਥੋੜ੍ਹਾ ਮੋਟਾ ਮਾਣ ਤਾਣ ਹੋ ਜਾਊਗਾ। ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਓਕੇ ਆ। ਤੇ ਸਵਾਰੀ ਤੁਸੀਂ ਆਪ ਹੀ ਚੈੱਕ ਕਰ ਲਓ, ਬਹੁਤ ਸੋਹਣਾ ਤੋਰਾ ਤੁਰਦੀ ਆ। ਤੇ ਇੱਕ ਮਿੱਤਰੋ ਮਾਲਕ ਵੀਰਾਂ ਕੋਲੇ ਆ ਬਹੁਤ ਸੋਹਣਾ ਸਟਾਲੀਅਨ ਆ, ਇਹ ਪੰਜਾਰੇ ਲੱਗਿਆ ਹੋਇਆ ਤੇ ਇਹਦੀ ਪ੍ਰੋਪਰ ਤਰੇਹਠ ਇੰਚ ਹਾਈਟ ਆ, ਬਾਲ ਭੌਰੀਆਂ ਦਾ ਇਹ ਵੀ ਕਲੀਅਰ ਆ ਤੇ ਸਵਾਰੀ ਦਾ ਇਹ ਵੀ ਪਾਸ ਆ, ਬਹੁਤ ਚੰਗਾ ਤੁਰਾ ਤੁਰਦਾ। ਤੇ ਮੁੱਲ ਮਾਲਕ ਵੀਰਾਂ ਨੇ ਇਹਦਾ ਅੱਸੀ ਹਜ਼ਾਰ ਰੁਪਈਆ ਰੱਖਿਆ, ਬਾਕੀ ਇਹ 'ਚੋਂ ਥੋੜ੍ਹਾ ਮੋਟਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਹੱਡਾਂ ਪੈਰਾਂ ਦਾ ਓਕੇ ਆ ਤੇ ਬਾਲ ਭੌਰੀਆਂ ਦਾ ਕਲੀਅਰ ਆ, ਸ਼ੌਕੀਨ ਬਹੁਤ ਆ, ਕੰਨਾਂ ਕੁੰਨਾਂ ਦਾ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਜਿਹੜੇ ਵੀਰ ਸਵਾਰੀ ਲਈ ਸਟਾਲੀਅਨ ਲੱਭਦੇ ਹੁੰਦੇ ਆ, ਉਹਨਾਂ ਲਈ ਬਹੁਤ ਚੰਗਾ ਮੌਕਾ ਗਾ।
ਤੇ ਹਾਈਟ ਵੀ ਬਹੁਤ ਚੰਗੀ ਆ ਤੇ ਸ਼ੌਕੀਨ ਵੀ ਬਹੁਤ ਆ ਕੰਨਾਂ ਕੁੰਨਾਂ ਦਾ, ਧੌਣ ਦੀ ਲੰਬਾਈ ਵੀ ਚੰਗੀ ਲੱਗੀ ਆ, ਪਿੱਠ ਪੁੜੇ ਦਾ ਓਕੇ ਆ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਮਿੱਤਰੋ, ਤੁਹਾਡੇ ਲਈ ਆਪਾਂ ਆਹ ਘੋੜੀ ਲੈ ਕੇ ਆਏ ਆ। ਇਹਦੀ ਪ੍ਰੋਪਰ ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ ਤੇ ਸਵਾਰੀ ਦੀ ਪਾਸ ਆ। ਇਹ ਵੀ ਬਹੁਤ ਚੰਗਾ ਤੋਰਾ ਤੁਰਦੀ ਆ। ਤੇ ਜੇ ਆਪਾਂ ਇਹਦੀ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ ਤੇ ਇੱਕ ਪੈਰ ਪਿੱਛੇ ਵਾਲਾ ਚਿੱਟਾ ਗਾ। ਇਹ ਘੋੜੀ ਮਿੱਤਰੋ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜਾਬਰ ਘੋੜੇ ਤੋਂ, ਜਿਹਦੇ ਮੁੱਲ ਦੀ ਗੱਲ ਕਰੀਏ ਤਾਂ ਡੇਢ ਲੱਖ ਰੁਪਈਆ ਮੁੱਲ ਕਰਦੇ ਆ, ਬਾਕੀ ਇਹ ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸਵਾਰੀ ਦੀ ਇਹ ਘੋੜੀ ਬਹੁਤ ਚੰਗੀ ਆ, ਇਹਦੀ ਆਪਾਂ ਵੀਡੀਓ ਲਾਈ ਹੋਈ ਆ, ਤੁਸੀਂ ਚੈੱਕ ਕਰ ਲਿਓ। ਤੇ ਇਹ ਚਾਰੇ ਜਾਨਵਰ ਇੱਕੋ ਘਰੇ ਖੜੇ ਆ। ਜਿਹੜੇ ਬੰਦੇ ਨੂੰ ਇਹਨਾਂ ਚੋਂ ਕੋਈ ਵੀ ਪਸੰਦ ਹੋਇਆ, ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਮਾਲਕ ਵੀਰਾਂ ਦੀ ਰਿਕਵੈਸਟ ਆ, ਇੰਟਰਸਟਿਡ ਬੰਦੇ ਦੀ ਕਾਲ ਕਰਿਓ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਇਹ ਪਿੰਡ ਭਾਈ ਰੂਪੇ ਕੋਲੇ ਰਹਿ ਗਿਆ। ਤੇ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਸੰਪਰਕ ਕਰ ਲਓ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਇਦਾਂ ਹੀ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।